ਅਸੀਂ ਸਾਰ ਲੈਣ ਵਾਸਤੇ ਆਏ ਹਾਂ ਇੱਥੇ ਅਸੀਂ ਗੱਲ ਬਾਈ ਮਕਰ ਬਾਈ ਤੇ ਅਸੀਂ ਸਾਡੀ ਟੀਮ ਵੱਲੋਂ ਸਾਰੀ ਵੱਲੋਂ ਨਿਮਰਤ ਫਾਊਂਡੇਸ਼ਨ ਵੱਲੋਂ ਅਸੀਂ ਡਾਕਟਰ ਸਾਡੇ ਯਾਰ ਦੋਸਤੀ ਆ ਸਾਰੇ ਡੀ ਐਮ ਸੀ ਤੋਂ ਗੜਵਸੂ ਤੁਸੀਂ ਲੈ ਕੇ ਪਹੁੰਚੇ ਤਾਂ ਕਿ ਪਸ਼ੂਆਂ ਦਾ ਟੇਕੀ ਰ ਅਸੀਂ ਕਰ ਸਕੀਏ ਤੇ ਰਾਸ਼ਨ ਦੀ ਕੋਈ ਕਮੀ ਨਹੀਂ ਤੇ ਇਸ ਤੋਂ ਬਾਅਦ ਜਦੋਂ ਪਾਣੀ ਥੱਲੇ ਲੈਂਦਾ ਉਸ ਤੋਂ ਬਾਅਦ ਜ਼ਮੀਨਾਂ ਦਾ ਦੇਖਣਾ ਪੈਣਾ ਰੇਤਾ ਬਹੁਤ ਚੜ ਗਿਆ ਹੁਣ ਸਾਰੀਆਂ ਜ਼ਮੀਨਾਂ ਤੇ ਉਹ ਅਸੀਂ ਚਾਹੁੰਦੇ ਆ ਵੀ ਟਾਈਅਪ ਪਿੰਡ ਪਿੰਡ ਤੋਂ ਪਿੰਡ ਕਰ ਸਕੀਏ ਜਿੰਨੀ ਵੀ ਜ਼ਿੰਮੇਵਾਰੀ ਲੱਗਦੀ ਆ ਅਸੀਂ ਤੇਲ ਦੇ ਨਾਲ ਟਰੈਕਟਰ ਨਾਲ ਹੈਲਪ ਕਰ ਸਕੀਏ ਇੱਥੇ ਉਹ ਆਉਂਦੇ ਟਾਈਮ ਦੋ ਹਫ਼ਤੇ ਨੂੰ ਉਹ ਗੱਲ ਤੇ ਸਾਰਿਆਂ ਦੀ ਮੀਟਿੰਗ ਹੋਣੀ ਹੈ ਤੇ ਬਾਕੀ ਰਾਸ਼ਨ ਦੀ ਨਕਮੀ ਫਾਜ਼ਿਲਕਾ ਫਿਰੋਜ਼ਪੁਰ ਵੱਲ ਥੋੜੀ ਜੀ ਲੋੜਾ ਹੁਣ ਚਾਰੇ ਦੀ ਉਹ ਵੀ ਰਾਤ ਇੱਕ ਟੀਮ ਗਈ ਹੈ ਤੇ ਬਾਕੀ ਚੱਲੀ ਜਾਂਦਾ ਦੇਖਦੇ ਕਰਦੇ ਇਨਸਪੈਕਸ਼ਨ ਤੁਸੀਂ ਕੱਲ ਦੇ ਦੋ ਦਿਨਾਂ ਦੇ ਬਾਈ ਜਦੋਂ ਫੀਲਡ ਤੇ ਆਪ ਉਤਰੇ ਹੋ ਤੁਹਾਡੀ ਆਬਜ਼ਰਵੇਸ਼ਨ ਕੀ ਹੈ ਚੀਜ਼ਾਂ ਨੂੰ ਕਿਵੇਂ ਐਨਲਾਈਜ਼ ਕੀਤਾ ਕਿ ਰਾਸ਼ਨ ਤੁਸੀਂ ਕਹ ਬਹੁਤ ਆ ਰਿਹਾ ਪਰ ਡੰਗਰਾਂ ਵਾਸਤੇ ਪਸ਼ੂਆਂ ਵਾਸਤੇ ਕਿੰਨੀ ਕ ਸਹਾਇਤਾ ਦੀ ਲੋੜ ਹੈ ਬਾਈ ਪੋਸਟ ਡਿਜ਼ਾਸਟਰ ਮੈਨੇਜਮੈਂਟ ਨਹੀਂ ਹੈਗੀ ਇੱਕ ਤਾਂ ਹੂੰ ਉਹ ਆਪਾਂ ਆ ਜਾਣੇ ਆ ਕਿ ਠੀਕ ਹੈ ਫੂਡ ਵੀ ਆ ਜਾਂਦਾ ਹੁਣ ਦਵਾਈਆਂ ਵੀ ਆ ਜਾਣਗੀਆਂ ਪਰ ਇਹ ਚੀਜ਼ ਨਾ ਪਾਣੀ ਨੇ ਪੁੱਛ ਕੇ ਨਹੀਂ ਆਉਣਾ ਹੁਣ ਵੀ ਆ ਕੇ ਗਾਂ ਨੂੰ ਵੀ ਆ ਸਕਦਾ ਆਪਣੇ ਲੋਕਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਇਹਨਾਂ ਟੈਕਲ ਕਿਵੇਂ ਕਰਨਾ ਲੜਨਾ ਕਿਵੇਂ ਬਚਣਾ ਕਿਵੇਂ ਬਚਾਉਣਾ ਕਿਵੇਂ ਉਹ ਵੀ ਟੀਮਾਂ ਆਪਾਂ ਨੂੰ ਆਪ ਹੀ ਵਲੰਟੀਅਰ ਤਿਆਰ ਕਰਨੇ ਪੈਣੇ ਆ ਸਾਰੇ ਪਿੰਡਾਂ ਨੂੰ ਜਿਹੜੇ ਨੇੜੇ ਹੈਗੇ ਫਲੱਡ ਪ੍ਰੋਨ ਹੈਗੇ ਉਹਨਾਂ ਨੂੰ ਆਪਦੀਆਂ ਬੋਟਸ ਲੈ ਕੇ ਰੱਖਣੀ ਮੈਨੂੰ ਲੱਗਦੀ ਹੈ ਵੀ ਚੌਕੀਆਂ ਬਣਾਈਆਂ ਜਾਣ ਜੋ ਵੀ ਹੈਲਪ ਪਰ ਆਪਾਂ ਸੈਲਫ ਸਫੀਸ਼ੀਐਂਟ ਆ ਸਾਰੇ ਲੋਕ ਹੀ ਜਿਹੜੇ ਕੋਈ ਪਿੰਡਾਂ ਚੋਂ ਬਾਹਰ ਹੈਲਪ ਕਰ ਸਕਦੇ ਆ ਆਪਾਂ ਕਰ ਸਕਦੇ ਆ ਆਪਾਂ ਨੂੰ ਬੋਟਸ ਲੈ ਕੇ ਦੇਣੀਆਂ ਚਾਹੀਦੀਆਂ ਉਦੋਂ ਪਹਿਲਾਂ ਹੀ ਤਿਆਰੀ ਰੱਖੀਏ ਪ੍ਰਿਕਾਸ਼ਨ ਲੈ ਕੇ ਰੱਖੀਏ ਤਾਂ ਕਿ ਗਾਂ ਨੂੰ ਜਦੋਂ ਵੀ ਕੋਈ ਇਹੋ ਜੀ ਗੱਲ ਹੋਵੇ ਤੇ ਆਪਾਂ ਆਪ ਹੀ ਇੱਥੇ ਤੱਕ ਗੱਲ ਹੀ ਨਾ ਪਹੁੰਚਾਈ ਨਾ ਪਾਣੀ ਨਾ ਪਹੁੰਚੇ ਜਾ ਘਰਾਂ 'ਚ ਲੋਕ ਬੜੇ ਨਾ ਰਹਿਣ ਪਸ਼ੂ ਨਾ ਬੜੇ ਰਹਿਣ ਤੁਹਾਨੂੰ ਉਦਾਸ ਕੀਤੀਆਂ ਤਸਵੀਰਾਂ ਹਾਂਜੀ ਸਭ ਨੂੰ ਉਦਾਸ ਕੀਤੀਆਂ ਤੇ ਆ ਕੇ ਦੇਖਿਆ ਹੋਰ ਚਿੱਤ ਮਨ ਭਰਦ ਕੀ ਗੱਲਾਂ ਕਿ ਜਿਵੇਂ ਬਹੁਤ ਸਾਰੇ ਲੋਕ ਜਿਹੜੇ ਡੇਰਿਆਂ ਤੇ ਬੈਠੇ ਜਾਂ ਟਾਣੀਆਂ ਤੇ ਪਸ਼ੂ ਬਿਮਾਰ ਨੇ ਤੁਸੀਂ ਲੈ ਕੇ ਚੱਲ ਰਹੇ ਹੋ ਕਿਵੇਂ ਤੁਹਾਨੂੰ ਅਪਰੋਚ ਕੀਤਾ ਜਾ ਸਕਦਾ ਹੈ ਤੁਹਾਡੀ ਟੀਮ ਨੂੰ ਜਾਂ ਜਿਹੜਾ ਕੋਈ ਚਾਹੁੰਦਾ ਕਿ ਕਿਤੇ ਬਿਮਾਰੀ ਵੱਧ ਹੈ ਜਾਂ ਇੱਕ ਬਾਈ ਗੱਲ ਕਰ ਰਹੀ ਸੀ ਕਿ ਪ੍ਰੈਗਨੈਂਟ ਨੇ ਜੜੀਆਂ ਹਾਂਜੀ ਮੱਜਾਂ ਗਾਵਾਂ ਉਹਨਾਂ ਦਾ ਖਾਸ ਧਿਆਨ ਨੰਬਰ ਹਾਂ ਸਿੱਧੂ ਸਾਹਿਬ ਨੰਬਰ ਜਾਂ ਕਿਵੇਂ ਟੀਮ ਦੇ ਨਾਲ ਇਹ ਵੀ ਜ਼ਰੂਰੀ ਹੈ ਹਾਂਜੀ ਉਹ ਅਸੀਂ ਪਰਸੋ ਤੋਂ ਹੀ ਟੀਮ ਪ੍ਰੋਪਰ ਬਣ ਸਕੀ ਹੈ ਸਾਡੇ ਤੋਂ ਹੂੰ ਤੇ ਉਹ ਅਸੀਂ ਪ੍ਰੋਪਰ ਨੰਬਰ ਅਸੀਂ ਡਿਸਟ੍ਰੀਬਿਊਟ ਮਤਲਬ ਸੋਸ਼ਲ ਮੀਡੀਆ ਰਾਹੀਂ ਦੇ ਦਾਂਗੇ ਕਿ ਜਿੱਧਰ ਵੀ ਜਿਵੇਂ ਕੱਲ ਡੇਰਾ ਬਾਬਾ ਨਾਨਕ ਸੀਗੇ ਅੱਜ ਜਨਾਲੀਆਂ ਇੱਕ ਟੀਮ ਫਰੋਜਪੁਰ ਵੀ ਭੇਜੀ ਹੈ ਹੂੰ ਤਾਂ ਉਸ ਹਿਸਾਬ ਨਾਲ ਜਿੱਥੇ ਲੋੜ ਆ ਉਦਾਂ ਟੀਮਾਂ ਭੇਜ ਕੇ ਹੀ ਹੋਣਾ ਹੈ ਨੁਕਸਾਨ ਦੀ ਪਰਪਾਈ ਤੁਹਾਨੂੰ ਨਜ਼ਰ ਆਉਂਦੀ ਹੈ ਕਿ ਹੋ ਸਕੂ ਇਹਨਾਂ ਲੋਕਾਂ ਦੀ ਨਹੀਂ ਇਹ ਕੱਲੇ ਜੇ ਐਜ਼ ਇਨ ਫੈਮਿਲੀ ਦੇ ਤੌਰ ਤੇ ਜਾਂ ਕੱਲਾ ਬੰਦਾ ਫੇਰ ਤਾਂ ਨਹੀਂ ਪਰਪਾਈ ਹੋ ਸਕਦੀ ਜੀ ਆਪਾਂ ਸਾਰੇ ਰਲ ਕੇ ਹੈਲਪ ਕਰਾਂਗੇ ਪਸ਼ੂ ਜਿਨ੍ਹਾਂ ਦੇ ਮਰੇ ਆ ਖਰਾਬ ਹੋਏ ਆ ਉਹਨਾਂ ਨੂੰ ਪਸ਼ੂ ਲੈ ਕੇ ਦੇਣੇ ਪੈਣੇ ਆ ਜਿਹੜੀ ਪੈਸੇ ਆਪਾਂ ਅੱਗੇ ਹੋਰ ਚੀਜ਼ਾਂ ਦੇ ਆਪਾਂ ਇਨਵੈਸਟ ਕਰਦੇ ਆ ਆਪਣੇ ਲੋਕ ਬਾਹਰੋਂ ਆ ਕੇ ਲਾਉਂਦੇ ਆ ਆਪਾਂ ਸਾਰੇ ਰਲ ਕੇ ਹੈਲਪ ਕਰੀਏ ਤਾਂ ਕੋਈ ਵੱਡੀ ਗੱਲ ਨਹੀਂ ਪਰ ਜੇ ਇਕੱਲਾ-ਇਕੱਲਾ ਬੰਦਾ ਆਪਦੀ ਸਦਾ ਰੂਗਾ ਉਹ ਨਹੀਂ ਮੈਨੂੰ ਨਹੀਂ ਲੱਗਦਾ ਵੀ ਕਰ ਪਾਊਗਾ ਬਹੁਤ ਔਖਾ ਹੈ ਤੁਸੀਂ ਤਾਂ ਆਪ ਦੇਖਿਆ ਜ਼ਿੰਦਗੀ ਦੇ ਵਿੱਚ ਵਕਤ ਹਰ ਤਰ੍ਹਾਂ ਦਾ ਦੇਖਿਆ ਔਰ ਇਹਨਾਂ ਲਈ ਜਦੋਂ ਆ ਕੇ ਜਦੋਂ ਬੰਦਾ ਹੁਣ ਸੌਖਾ ਹੋ ਜਾਂਦਾ ਨਾ ਤਾਂ ਉਹ ਯਾਦ ਜ਼ਰੂਰ ਕਰਦਾ ਕਿ ਇਹ ਔਖਾ ਕਿੰਨਾ ਹੁੰਦਾ ਔਰ ਮੰਗਣਾ ਤਾਂ ਬਹੁਤ ਔਖਾ ਹੈ ਪੰਜਾਬੀਆਂ ਵਾਸਤੇ ਨਹੀਂ ਮੰਗਣੋ ਵੀ ਹੁਣ ਆਪਾਂ ਚਲੋ ਇੱਕ ਮੂਵਮੈਂਟ ਚਲਦੀ ਹੈਗੀ ਵੀ ਅਸੀਂ ਆਹ ਜੀ ਮੈਡੀਸਨ ਦੇਣਾ ਹੈ ਉਹ ਵੀ ਲੋਕਾਂ ਨੇ ਲੈਣੋਂ ਹਟ ਜਾਣੇ ਆ ਕਿਉਂਕਿ ਹਰੇਕ ਨੇ ਹਰੇਕ ਸਿਰ ਦੀ ਆ ਮਿਹਨਤੀ ਆ ਕਹਿੰਦਾ ਕੋਈ ਨਾ ਮੈਂ ਆਪ ਹੀ ਲੋਟ ਹੋ ਜੂੰ ਪਰ ਇਹ ਆਪਾਂ ਨੂੰ ਸਮਝਣਾ ਪੈਣਾ ਵੀ ਉਹਨਾਂ ਨੂੰ ਹੈਲਪ ਦੀ ਲੋੜ ਹੈ ਤੇ ਆਪਾਂ ਨੂੰ ਕਰਨੀ ਪੈਣੀ ਆ ਤੁਹਾਨੂੰ ਲੱਗਦਾ ਕਿ ਹਰ ਰੋਜ਼ ਇਹ ਚਰਚਾ ਹੁੰਦੀ ਹੈ ਕਿ ਸਾਡੇ ਹੱਕ ਨੇ ਜਾਂ ਡੈਮਾਂ ਦੇ ਪ੍ਰਬੰਧ ਨੇ ਚਲੋ ਉਹ ਪੋਲਿਟੀਕਲ ਗੱਲਾਂ ਨੇ ਪਰ ਬਹੁਤ ਇੰਪੋਰਟੈਂਟ ਹੈ ਕਿ ਪੰਜਾਬ ਨੂੰ ਹੁਣ ਮੁੜ ਸਰਜੀਤ ਕਰਨ ਵਾਸਤੇ ਖੜਾ ਕਰਨ ਵਾਸਤੇ ਇੱਕ ਲਹਿਰ ਦੀ ਲੋੜ ਹੈ ਪੰਜਾਬ 'ਚ ਨਹੀਂ ਜਾਂ ਪਹਿਲਾਂ ਹੱਕਾਂ ਲਈ ਆਪਾਂ ਇਕੱਠੇ ਹੋਏ ਸੀ ਹਾਂ ਆਪਾਂ ਵੀ ਸ਼ਾਇਦ ਉਦੋਂ ਦੀ ਮਿਲੇ ਵੇਆ ਸੀ ਜਾਂ ਹੁਣ ਹੜਾਂ ਵਾਸਤੇ ਇਕੱਠੇ ਹੋਏ ਆ ਜਦੋਂ ਕੋਈ ਐਹ ਜੀ ਬਿਫਤਾ ਪੈਂਦੀ ਉਦੋਂ ਇਕੱਠੇ ਹੋ ਜਾਂਦੇ ਆ ਪਰ ਜਦੋਂ ਸਾਰੀਆਂ ਚੀਜ਼ਾਂ ਨਾਰਮਲਾਈਜ਼ ਹੁੰਦੀਆਂ ਉਦੋਂ ਆਪਾਂ ਫੇਰ ਕੋਈ ਕਿਸੇ ਪਾਰਟੀ ਦਾ ਹੋ ਜਾਂਦਾ ਕੋਈ ਕਿਸੇ ਪਾਰਟੀ ਦਾ ਉਦੋਂ ਵੀ ਆਪਾਂ ਇਕੱਠੇ ਹੀ ਰਹੀਏ ਤੇ ਇੱਕ ਮੇਰੇ ਖਿਆਲ ਸੋਚ ਬਣਾ ਲੀਏ ਵੀ ਵੀ ਆਪਾਂ ਨੂੰ ਦੇਖਣਾ ਪੈਣਾ ਪਿੰਡ ਪਧਰੀ ਆਪਾਂ ਇਕੱਠੇ ਹੋਈਏ ਜਿਹੜੀਆਂ ਪਿੰਡਾਂ ਦੀਆਂ ਪ੍ਰੋਬਲਮਾਂ ਦਾ ਕੋਈ ਪ੍ਰੋਬਲਮ ਐਡੀ ਵੱਡੀ ਨਹੀਂ ਹੁੰਦੀ ਇਕੱਲੇ ਬੰਦੇ ਨੂੰ ਪ੍ਰੋਬਲਮ ਵੱਡੀ ਆ ਇਕੱਠੇ ਹੋ ਕੇ ਤਾਂ ਪ੍ਰੋਬਲਮ ਕੁਝ ਵੀ ਨਹੀਂ ਰਹਿੰਦੀ ਪਿੰਡ ਕਈ ਛੋਟੇ ਆਗੇ ਉਨੀ ਕੁ ਪੋਪੂਲੇਸ਼ਨ 'ਚ ਆਪਾਂ ਸਾਰਾ ਕੁਝ ਕਰ ਸਕਦੇ ਆਂਗੇ ਲੋੜ ਇਹ ਆ ਵੀ ਆਪ ਦੀ ਜ਼ਿੰਮੇਵਾਰੀ ਸਮਝਣ ਦੀ ਆ ਹੁਣ ਆਪਾਂ ਜ਼ਿੰਮੇਵਾਰੀ ਸਾਰੇ ਸਮਝ ਰਹੇ ਆ ਸਾਰੇ ਪਹੁੰਚ ਰਹੇ ਆ ਤੇ ਜਦੋਂ ਸਾਰਾ ਕੋਈ ਨਾਰਮਲਾਈਜ਼ ਹੋ ਗਿਆ ਉਦੋਂ ਵੀ ਇਹ ਜ਼ਿੰਮੇਵਾਰੀ ਤੇ ਰਹਿਣਾ ਮੇਰਾ ਇਹ ਕਹਿਣਾ ਸਭ ਨੂੰ ਬਈ ਹੁਣ ਇਹਨਾਂ ਗੱਲ ਕਰ ਰਹੇ ਸੀ ਰਾਤ ਚ ਅਸੀਂ ਆਉਂਦੇ ਵੀ ਪੰਜਾਬ 6 ਮਹੀਨੇ ਟਪਦੇ ਨਹੀਂ ਕੁਛ ਨਾ ਕੁਛ ਕੋਈ ਨਾ ਕੁਝ ਵਾਪਰਦਾ ਹੁੰਦੇ ਨਾਲ ਸਹੀ ਗੱਲ ਆ ਪਿਛਲੇ ਸਾਲ 23 ਚ ਆਇਆ ਪਿਛਲੇ ਪਹਿਲਾ ਆਇਆ ਹਾਂ ਹਾਂ ਦਾ ਸਾਲ ਕੀ ਟਪਦਾ ਜੀ ਫੇਰ ਆ ਜਦੋਂ ਜੰਗ ਲੱਗੀ ਉਦੋਂ ਵੀ ਉਦੋਂ ਲਈ ਹਾਂਜੀ ਉਦੋਂ ਤੇ ਸਾਲ ਕੰਗਾਉਨੇ ਆ ਮਸਾ ਸੌਖਾ ਤੇ ਫਿਰ ਕੁਛ ਨਾ ਕੁਛ ਹੋ ਜਾਂਦਾ ਤੇ ਪਰ ਇਹ ਜਿਹੜੀਆਂ ਕੈਲਾਮिटीज ਹੋਈਆਂ ਗਿਆ ਇਹਨਾਂ ਨਾਲ ਆਪਾਂ ਜ਼ਰੂਰ ਇੱਕਜੁੱਟ ਹੋਗੇ ਲੋਕ ਹਾਂ ਜਿਹੜੇ ਪਹਿਲਾਂ ਪਹਿਲਾ ਕਿਸਾਨੀ ਧਰਨੇ ਕਰਕੇ ਹੂੰ ਫੇਰ ਹੁਣ ਇਹ ਆਪਣੀ ਚਪਾਈਚਾਰ ਵਧੀ ਜਾਂਦਾ ਇਹਦੇ ਨਾਲ ਆਪਾਂ ਜਿਹੜੇ ਸਮਾਲਰ ਸਕੇਲ ਤੇ ਜਿਹੜੀਆਂ ਸਮਾਲਰ ਲੈਵਲ ਤੇ ਜਿਹੜੀ ਜੈਲਸ ਆ ਪਿੰਡਾਂ ਦੀਆਂ ਸਰਪੰਚੀ ਦੀਆਂ ਵੋਟਾਂ ਉਹਨਾਂ ਤੋਂ ਉੱਤੇ ਉੱਠ ਕੇ ਆਪਾਂ ਡਵੈਲਪਮੈਂਟ ਵੱਲ ਜਾਈਏ ਤੇ ਚੰਗੀ ਗੱਲ ਹੋਊਗੀ ਤੁਸੀਂ ਇਹ ਮਹਿਸੂਸ ਕਰਦੇ ਹੋ ਕਿ ਜਿਹੜੀ ਅੰਨੇਵਾੜ ਡਵੈਲਪਮੈਂਟ ਦੇ ਨਾਂ ਤੇ ਅਸੀਂ ਜੋ ਬਿਲਡਿੰਗਸ ਖੜੀਆਂ ਕਰ ਰਹੇ ਹਾਂ ਜੋ ਮੋਹਾਲੀ ਦੇ ਨੇੜੇ ਤੇੜੇ ਦੇਖੋ ਤੁਸੀਂ ਅਸੀਂ ਲੱਗੇ ਹੀ ਪਏ ਹਾਂ ਹੁਣ ਨੇਚਰਲ ਜਿਹੜਾ ਵਹਾਅ ਹੈ ਦਰਿਆਵਾਂ ਦਾ ਜਾਂ ਪਾਣੀਆਂ ਦਾ ਚੋਆ ਦਾ ਉਹਨੂੰ ਡਿਸਟਰਬ ਕਰ ਰਹੇ ਆ ਕਿਤੇ ਕਿਤੇ ਇਹ ਵੀ ਸਾਨੂੰ ਜ਼ਿੰਮੇਵਾਰੀ ਲੈਣੀ ਪਊਗੀ ਕਸੂਰਵਾਰ ਨਹੀਂ ਹੈਗੇ ਨਹੀਂ ਇੱਕ ਬਾਈ ਡਿਵੈਲਪਮੈਂਟ ਆਪਾਂ ਜਦੋਂ ਕਹਿੰਦੇ ਉਹ ਕੱਲੀ ਮੌਲਾਂ ਦੀ ਹਾਈਵੇਆਂ ਦੀ ਕਹਿ ਦਿੰਦੇ ਆ ਡਿਵੈਲਪਮੈਂਟ ਜਦੋਂ ਵੀ ਕਿਤੇ ਹੋਈ ਆ ਜਾਂ ਹੁਣੀ ਉਹ ਹਿਊਮਨ ਰਿਸੋਰਸ ਦੀ ਹੋਈ ਹੋਣੀ ਆ ਬਹੁਤ ਸੋਹਣੀ ਗੱਲ ਕਹੀ ਜੇ ਕੋਈ ਬੰਦਾ ਬੱਚੇ ਨਾ ਪੜਾਵੇ ਤੇ ਮੰਜ਼ਲ ਇੱਕ ਚੱਕ ਦੇ ਘਰ ਦੀ ਉਹਦੇ ਨਾਲ ਡਿਵੈਲਪਮੈਂਟ ਤਾਂ ਨਹੀਂ ਹੋਣੀ ਇਹ ਬੱਚੇ ਨੂੰ ਪੜਾਉਣਗੇ ਉਹ ਕੀ ਪਤਾ ਬੱਚਾ ਕੀ ਕਰ ਦੇ ਜਿਹੜਾ ਆਪਾਂ ਮਹਾਲੀ ਦੀ ਗੱਲ ਕਰਦੇ ਆਂਗੇ ਉਹ 에어ਪੋਰਟ ਰੋਡ ਕਿਤੇ ਗੱਡੀ ਵੀ ਨਹੀਂ ਸਿੱਧੀਂ ਦੀ ਕੋਈ ਨਾਲ ਜਾਂਦੇ ਤੇ ਹੁਣ ਉੱਥੇ ਵੀ ਉਨੀ ਹੀ ਭੀੜ ਉਹ ਇਹ ਸਾਰਾ ਕੁਝ ਮੀਂਹ ਜਿੰਨਾ ਐਤ ਕੀ ਬੈ ਇੰਨਾ ਮੀਂਹ ਵੀ ਨਹੀਂ ਦੇਖਿਆ ਕਰਦਾ ਮੋਨ ਲੱਗਦਾ ਕਿਤੇ ਬਰਫ ਹੀ ਨਾ ਸਾਨੂੰ ਪੈਣ ਲੱਗ ਜਾ ਹੂੰ ਉਹ ਇੰਨਾ ਪੱਥਰ ਹੀ ਇੰਨਾ ਚਿੰਤਾ ਆਪਾਂ ਜਿਹੜੇ ਜਿੰਨੇ ਹੁਣ ਪਲਾਜ਼ੇ ਖੁੱਲ ਗਏ ਸਾਰਾ ਐਗਰੀਕਲਚਰ ਲੈਂਡ ਨੂੰ ਆਪ ਕਮਰਸ਼ੀਅਲਾਈਜ਼ ਕਰੀ ਜਾਂਦੇ ਆ ਉਹ ਗਾਂ ਨੂੰ ਉੱਥੇ ਸੁਸਾਇਟੀਆਂ ਬਣ ਗਈ ਉਹਦੋਂ ਆਪਾਂ ਕੁਝ ਨਹੀਂ ਕਹਿ ਸਕਦੇ ਤੁਸੀਂ ਪਰਸਨਲੀ ਖਿਲਾਫ ਹੋ ਇਸ ਗੱਲ ਦੇ ਕਿ ਖੇਤੀ ਦੀ ਜ਼ਮੀਨ ਬਚਾਈ ਜਾਵੇ ਹਾਂਜੀ ਖਿਲਾਫ ਹੀ ਆਂਗੇ ਇਸ ਗੱਲ ਦੇ ਉਨੀ ਲੋੜ ਹੀ ਨਹੀਂ ਹੂੰ ਜਿੰਨੇ ਪਲਾਜ਼ੇ ਬਣ ਗਏ ਸੰਗਰੂਰੋਂ ਸਾਡੇ ਪਿੰਡ ਜਾਂਦੇ ਨੂੰ ਤਿੰਨ ਚਾਰ ਥਾਂਵੇਂ ਪਲਾਜ਼ੇ ਉਹਨਾਂ ਦਾ ਮੈਕੜੀ ਵੀ ਨਹੀਂ ਖਾਂਦਾ ਬੰਦਾ ਜਿੰਨੇ ਮੈਕੜੀ ਹੋਗੇ ਤੇ ਉਹ ਐਗਰੀਕਲਚਰ ਲੈਂਡ ਆ ਸਾਰਾ ਤੇ ਉਹਨੂੰ ਕਮਰਸ਼ੀਅਲਾਈਜ਼ ਕਰਕੇ ਤੇ ਉਹ ਬਾਅਦ ਚ ਜਦੋਂ ਕਿਸੇ ਹੋਰ ਯੂਜ਼ ਨੂੰ ਉਹਨਾਂ ਨੇ ਯੂਜ਼ ਕੀਤਾ ਤੇ ਫੇਰ ਆਪਾਂ ਫੇਰ ਪਿੱਟਾਂਗੇ ਅੱਜ ਆਪਾਂ ਜਿਹੜੀ ਅਸਲ 'ਚ ਪੰਜਾਬ ਤਾਂ ਸਾਂਝਾ ਹੈ ਚਲੋ ਮੈਂ ਤਾਂ ਕਹਿੰਦਾ ਸਾਰਾ ਹੀ ਸਾਂਝਾ ਪੰਜਾਬ ਹੈ ਪਰ ਫੇਰ ਵੀ ਪੰਜਾਬ 'ਚ ਵੀ ਜਿੰਨੇ ਖਿੱਤਿਆਂ ਦੀ ਚਰਚਾ ਹੁੰਦੀ ਤੁਸੀਂ ਪਹਿਲਾਂ ਪੁਵਾਦ ਦਾ ਜ਼ਿਕਰ ਕਰ ਰਹੇ ਸੀ ਕਿ ਪੁਵਾਦ ਨੇ ਬਹੁਤ ਕੁਝ ਹੰਡਾਇਆ ਆ ਉਹਦੇ ਉੱਤੇ ਮਾਝਾ ਵੀ ਹਮੇਸ਼ਾ ਹੀ ਬਹੁਤ ਕੁਝ ਹੰਡਾਉਂਦਾ ਆਇਆ ਮੈਂ ਪਿਛਲੇ 5 ਦਿਨਾਂ ਤੋਂ ਜਦੋਂ ਇੱਥੇ ਰਿਹਾ ਮੈਨੂੰ ਵਾਕਈ ਹੀ ਮਹਿਸੂਸ ਹੋਇਆ ਕਿ ਐਵੇਂ ਹੀ ਨਹੀਂ ਗੱਲਾਂ ਹੁੰਦੀਆਂ ਇਹਨਾਂ ਬਾਰੇ ਇਹ ਹੋਰ ਤਸਵੀਰ ਦੇ ਬਣੇ ਲੋਕ ਨਹੀਂ ਤੁਸੀਂ ਇਹ ਹੁੰਦਾ ਕਿ ਕਈ ਵਾਰੀ ਬੰਦਾ ਕਹਿੰਦਾ ਯਾਰ ਵੰਡੋ ਨਾ ਪੰਜਾਬ ਇੱਕਆ ਪਰ ਫਿਰ ਵੀ ਮੈਂ ਮੈਂ ਮਹਿਸੂਸ ਕਰਦਾ ਥੋੜਾ ਮਾਝੇ ਬਾਰੇ ਕੀ ਓਪੀਨੀਅਨ ਹੈ ਜਿਹੜਾ ਆਪਾਂ ਕਹੇ ਲਈ ਆਊਟਸੀਨ ਤੇ ਕੋਈ ਵੀ ਇਨਵੇਡਰ ਆਇਆ ਮੂਰੇ ਮਾਝਾ ਹੀ ਹੋਇਆ ਹਮੇਸ਼ਾ ਹੂੰ ਪਲਾਉ ਅਬਦਾਲੀ ਤੋਂ ਲੈ ਕੇ ਜਿਹੜਾ ਸਾਡੇ ਵਾਲਾ ਏਰੀਆ ਮਾਲਵਾ ਉਹਦੇ ਚ ਹੋਰਸ ਹਾਬ ਦੀਆਂ ਮੂਵਮੈਂਟਾਂ ਹੋਈਆਂ ਉੱਥੇ ਸੁੱਚਾ ਸੂਰਮਾ ਹੋਇਆ ਹੂੰ ਉੱਥੇ ਜਿਉਣਾ ਮੋੜ ਹੋਇਆ ਉਹ ਹੋਇਆ ਜਿਵੇਂ ਤੁਸੀਂ ਕਹਿ ਲੋ ਵੀ ਜਿਹੜੀ ਅਮੀਰ ਕਲਾਸ ਸੀ ਪਰ ਜੇ ਸਿੱਧੇ ਨੂੰ ਸਿੱਧੇ ਜਿਹੜੇ ਦੁਸ਼ਮਣਾਂ ਨਾਲ ਲੜਿਆ ਉਹ ਮਾਝੇ ਹੀ ਲੜਿਆ ਤੇ ਇਹਨਾਂ ਨੇ ਹੀ ਅਬਦਾਲੀ ਨੂੰ ਰੋਕਿਆ ਵੀ ਆ ਇੱਕ ਗਾਣੇ 'ਚ ਵੀ ਲਿਖਿਆ ਸੀ ਵੀ ਉਹ ਜੁੱਤੀ ਛੱਡ ਕੇ ਵੀ ਭੱਜਿਆ ਅਬਦਾਲੀ ਉਦੋਂ ਵੀ ਮਾਝ ਨੂੰ ਆਪਾਂ ਕਹਿੰਦੇ ਆ ਵੀ ਤਸਵੀਰ ਵੀ ਗਰਮਾ ਥੋੜਾ ਜਿਹਾ ਹਾਈ ਰਹਿੰਦੇ ਹੈਗੇ ਉਹ ਹਾਈ ਤਾਂ ਹੀ ਰਹਿੰਦੇ ਹੰਡਾਇਆ ਬਹੁਤ ਕੁਛ ਮਾਝੀ ਨੇ ਜਦੋਂ ਵੰਡ ਹੋਈ ਉਹ ਵੀ ਮਾਝੇ ਵਿੱਚੋਂ ਹੀ ਵੰਡਿਆ ਗਿਆ ਸਾਰਾ ਕੁਛ ਤੇ ਕੌਸ਼ਨ ਵੀ ਕਰਦੇ ਆ ਮਾਝੇ ਦੀ ਤਸਵੀਰ ਹੈ ਇਸ ਸਵਾਲ ਵੀ ਜਵਾਬ ਵੀ ਮੰਗਦੇ ਆ ਵੀ ਆ ਗੱਲ ਐ ਤੇ ਐ ਕਿਉਂ ਤੇ ਅਸੀਂ ਰਿਸਪੈਕਟ ਕਰਦੇ ਆ ਸਾਰੀ ਪਰ ਇਸ ਤਰ੍ਹਾਂ ਦੀ ਤਾਂ ਉੱਠ ਖੜਨਗੇ ਬਾਈ ਲੋਕ ਨਹੀਂ ਉੱਠ ਤਾਂ ਖੜਨਗੇ ਪਰ ਉਹ ਇਹ ਉੱਠ ਖੜਨਗੇ ਪਰ ਆਪਣੀ ਵੀ ਜ਼ਿੰਮੇਵਾਰੀਆਂ ਨਾਲ ਖੜਨ ਦੀ ਹੂੰ ਇਹਨਾਂ ਨੇ ਨਹੀਂ ਕਿਹਾ ਵੀ ਸਾਨੂੰ ਤੁਹਾਡੀ ਲੋੜ ਆ ਜਾਂ ਆਓ ਪਹੁੰਚੋ ਐ ਹੋ ਗਿਆ ਪਰ ਬਾਕੀ ਸਾਡੀ ਪੰਜਾਬੀ ਹੋਣ ਦੇ ਨਾਲ ਤੇ ਸਾਡਾ ਫਰਜ਼ ਜ਼ਰੂਰ ਬੰਦ ਆ ਇਹ ਤਾਂ ਲੋਕ ਚੜ੍ਹਦੀ ਕਲਾ ਚ ਹੀ ਆਪਾਂ ਨੂੰ ਤਾਂ ਕਿਸੇ ਨੇ ਕੁਝ ਨਹੀਂ ਕਿਹਾ ਵੀ ਅਸੀਂ ਡਾਊਨ ਹੋਵਾਂਗੇ ਜਾਂ ਕੁਝ ਹੋਊਗਾ ਵੈਸੇ ਤਾਂ ਆਪਾਂ ਨੂੰ ਲੋਡ ਹੈ ਨਹੀਂ ਗੀ ਕਿਸੇ ਦੀ ਪਰ ਆਪਾਂ ਹਰ ਥਾਂ ਪਹੁੰਚੇ ਆ ਆਪਾਂ ਨੇਪਾਲ ਗਏ ਆਪਾਂ ਕੇਰਲਾ ਗਏ ਆਪਾਂ ਅੜੀਸਾ ਦੇ ਫਲੱਡ ਆਏ ਉੱਥੇ ਗਏ ਪੰਜਾਬ ਨਾਲ ਕੋਈ ਨਹੀਂ ਆਇਆ ਬਾਈ ਲੋਕ ਇਹ ਸਵਾਲ ਕਰ ਰਹੇ ਤਾਂ ਮੈਨੂੰ ਲੱਗਿਆ ਕਿ ਤੁਹਾਡਾ opinion ਜਾਨਣਾ ਕਿ ਤੁਹਾਡਾ ਤੁਹਾਨੂੰ ਕੀ ਲੱਗਦਾ ਕਿ ਛੱਡ ਦੇਣੀ ਚਾਹੀਦੀ ਇਹ ਗੱਲ ਇੱਕ ਤਾਂ ਹੀ ਆਪਾਂ ਪ੍ਰੋਡਿਊਸਰ ਸਟੇਟ ਆ ਪੰਜਾਬ ਹਾਂ ਬਾਕੀ ਬਹੁਤੀਆਂ ਸਟੇਟਾਂ ਕੰਜ਼ਿਊਮਰ ਸਟੇਟ ਆ ਸੈਲ ਇੱਕ ਤਾਂ ਪਸਲਵ ਡਿਪੈਂਡੈਂਟ ਐਗਰੀਕਲਚਰ ਕਰਕੇ ਆ ਇੱਕ ਜਿੰਨੀ ਆਪਣੀ ਮਾਈਗ੍ਰੇਸ਼ਨ ਆ ਬਾਹਰ ਦੀ ਲੋਕਾਂ ਨੂੰ ਐ ਲੱਗਦਾ ਪੈਸਾ ਫਲਸ਼ ਹੀ ਆਇਆ ਹੁੰਦਾ ਪੰਜਾਬ 'ਚ ਹੁੰਦਾ ਵੀ ਆ ਪਰ ਇੱਕ ਹਾ ਦਾ ਨਾਰਾ ਹੀ ਹੁੰਦਾ ਮੰਗਿਆ ਤਾਂ ਕਿਸੇ ਨੇ ਕਿਸੇ ਦੇ ਕੁਝ ਨਹੀਂ ਬਹੁਤ ਸੋਹਣੀ ਗੱਲ ਹੈ ਹਾਂ ਜੀ ਆਪਾਂ ਹਰੇਕ ਦਾ ਹੀ ਮਾਰਦੇ ਆ ਦੂਰ ਬੈਠਿਆਂ ਦਾ ਵੀ ਸੀਰੀ ਅਜ ਕੁਝ ਹੁੰਦਾ ਕਿਤੇ ਵੀ ਕੁਝ ਹੁੰਦਾ ਕੋਈ ਅਰਥ ਕੋਈ ਕਾਉਂਦਾ ਤੇ ਆਪਣੀ ਬਾਰੇ ਗੱਲ ਨਹੀਂ ਕਿਸੇ ਨੇ ਕੀਤੀ ਮੰਗਣ ਦਾ ਕਿਸੇ ਤੋਂ ਕੋਈ ਨਹੀਂ ਜਾਣਦਾ ਤੇ ਆਪਾਂ ਨੂੰ ਤਾਂ ਲੋੜ ਵੀ ਨਹੀਂ ਤੇ ਪਰ ਜੇ ਕੋਈ ਦੁਆ ਕਰੇ ਤਾਂ ਚੰਗਾ ਹੁੰਦਾ ਜੇ ਕੋਈ ਕੁਝ ਵੀ ਨਾ ਕਰ ਸਕੇ ਦੁਆਈ ਕਰ ਸਕਦਾ ਹੁੰਦਾ ਮੇਰਾ ਇਹ ਮੰਨਣਾ ਹਾਂਜੀ ਇਹ ਉਹ ਵੀ ਕੰਮ ਆਉਂਦੀ ਹੈ ਬਾਈ ਮਤਲਬ ਦੁਆ ਬਹੁਤ ਵੱਡੀ ਚੀਜ਼ ਹੈ ਅਰਦਾਸ ਕੀਤੀ ਹੋਈ ਕਹਿੰਦੇ ਬਿਰਤੀ ਨਹੀਂ ਜਾਂਦੀ ਹੈ ਜਿਹੜਾ ਹਰ ਬੰਦਾ ਉਹੀ ਗੱਲ ਵੀ ਨਾ 3ਾਂ ਚੋਂ ਨਾ 13 ਚੋਂ ਉਹ ਜਿਹੜਾ 3ਾਂ ਤੇ 13 ਚੋਂ ਵੀ ਨਹੀਂ ਹੁੰਦਾ ਉਹ ਦੁਆ ਕਰ ਸਕਦਾ ਹੁੰਦਾ ਹਰ ਬੰਦਾ ਖੜ ਵੀ ਨਹੀਂ ਸਕਦਾ ਹਰ ਬੰਦੇ ਕੋਲੇ ਟਾਈਮ ਨਹੀਂ ਹਰ ਬੰਦੇ ਕੋਲੇ ਰਿਸੋਰਸ ਨਹੀਂ ਤੇ ਪਰ ਉਹ ਵੀ ਨਹੀਂ ਮੇਰੇ ਖਿਆਲ ਕੀਤੀ ਜਿਹਦੀ ਆਪਾਂ ਗੱਲ ਕਰਦੇ ਹਾਂ ਕੀ ਕਰਨੀ ਚਾਹੀਦੀ ਸੀ ਆਪਾਂ ਸਭ ਦੇ ਭਲਾ ਮੰਗਦੇ ਤੁਸੀਂ ਕਿਉਂਕਿ ਬਾਕੀ ਲੋਕ ਸਾਰੇ ਸੇਵਾ ਕਰ ਰਹੇ ਸੀ ਕਿ ਪਾਣੀ ਭੇਜੀਓ ਉਹ ਵੀ ਜ਼ਰੂਰੀ ਹੈ ਮੈਂ ਕ੍ਰਿਟਿਕਾਈਜ਼ ਕਿਸੇ ਨੂੰ ਨਹੀਂ ਕਰਦਾ ਹਰ ਸੇਵਾ ਜ਼ਰੂਰੀ ਹੈ ਪਰ ਤੁਹਾਨੂੰ ਇਹ ਕਿਉਂ ਲੱਗਿਆ ਵੀ ਪਸ਼ੂਆਂ ਲਈ ਜਾ ਕੇ ਵੈਟਰਨਰੀ ਡਾਕਟਰਸ ਲਿਆ ਕੇ ਤੇ ਇਸ ਤਰ੍ਹਾਂ ਸੇਵਾ ਕਰੀਏ ਇਹ ਹਜੀ ਸਾਨੂੰ ਲੱਗਿਆ ਨਹੀਂ ਸੀ ਵੀ ਕੋਈ ਇਨਾਂ ਵੱਲ ਕਿਸੇ ਦਾ ਧਿਆਨ ਆ ਪਸ਼ੂਆਂ ਵੱਲ ਤੇ ਅਸੀਂ ਲਾਈਫਸਟਾਕ ਘਰਾਂ ਚ ਆਪ ਵੀ ਰੱਖਦੇ ਆ ਤੇ ਐਕਸਪੈਰੀਮੈਂਟਸ ਵੀ ਕਰਦੇ ਰਹਿੰਦੇ ਆਗੇ ਘੋੜਿਆਂ ਦਾ ਵੀ ਸਟੱਡ ਫਾਰਮ ਵੀ ਦਾ ਵੀ ਅਸੀਂ ਧਿਆਨ ਰੱਖਦੇ ਆਂ ਤੇ ਲਾਈਫਸਟਾਕ ਸਾਰਾ ਹੀ ਆ ਘਰਾਂ ਚ ਮੱਝਾਂ ਤੋਂ ਲੈ ਕੇ ਗਾਵਾਂ ਬੱਕਰੀਆਂ ਵੀ ਆ ਤੇ ਉਹ ਤਾਂ ਕਰਕੇ ਥੋੜਾ ਜਿਹਾ ਅਟੈਚਡ ਹੋਣ ਦੇ ਨਾਤੇ ਅਸੀਂ ਸੋਚਿਆ ਵੀ ਸਾਨੂੰ ਲੈ ਕੇ ਜਾਣਾ ਚਾਹੀਦਾ ਬਾਕੀ ਸਾਡੇ ਯਾਰ ਮਿੱਤਰ ਹੀ ਗੜਬਸੂ ਜਿੰਨੇ ਆ ਮੁੰਡੇ ਡਾਕਟਰ ਆਏ ਆ ਤੇ ਇਹਨਾਂ ਨੇ ਸਲਾਹ ਕਰਕੇ ਇਹਨਾਂ ਨੇ ਇਹਨਾਂ ਨੇ ਵੀ ਅੱਗੇ ਆਏ ਤੇ ਤਾਂ ਅਸੀਂ ਕਰਕੇ ਸਟੈਪ ਲਿਆ ਇਮੋਸ਼ਨਲ ਜੇ ਇਨਸਾਨ ਹੋ ਤੁਸੀਂ ਬਾਲੇ ਇਹਦਾ ਨਾਲ ਵੀ ਦੱਸ ਸਕਦੇ ਮੈਂ ਤਾਂ ਨਹੀਂ ਦੱਸਦਾ ਬਹੁਤ ਜਜ਼ਬਤੀ ਨੇ ਪੰਜਾਬ ਨੂੰ ਲੈ ਕੇ ਹਾਂ ਜਿਹੜੇ ਵਿਸ਼ਿਆਂ ਤੇ ਗਾਉਣੇ ਵੀ ਹੋਣ ਤੁਸੀਂ ਉਹ ਵੀ ਸਿਰਫ ਪੰਜਾਬ ਦੀ ਹਾਂਜੀ ਉਹ ਜੇ ਇਹਦੇ ਅੰਦਰ ਨਹੀਂ ਹੋਊਗਾ ਫਿਰ ਉਹਨੇ ਅਸਰ ਨਹੀਂ ਸੀ ਕਰਨਾ ਨਾ ਹੂੰ ਜੇ ਇਹ ਉਹਨੂੰ ਫੀਲ ਕਰਕੇ ਲਿਖਦਾ ਤੇ ਤਾਂ ਮਹਾਰਾਣੀ ਜਿੰਦਾ ਪਹੁੰਚਦਾ ਨਾ ਲੋਕਾਂ ਤੱਕ ਤੇ ਇਹ ਗੱਲ ਹੈ ਪੰਜਾਬ ਤਾਂ ਸਾਡਾ ਫਿਰ ਪਿਆਰ ਤੁਸੀਂ ਵੀ ਇਮੋਸ਼ਨਲ ਹੋ ਰਹੇ ਹੋ ਮੈਂ ਦੇਖ ਰਿਹਾ ਇਹ ਇਹ ਮੈਂ ਨਾ ਕੱਲ ਦਾ ਇਹ ਦੇਖ ਰਿਹਾ ਕਿ ਅਸੀਂ ਅੱਖਾਂ ਚ ਅਥਰੂ ਵੀ ਨੇ ਪਰ ਫਿਰ ਜਕਾਰੀ ਲੱਗਦੇ ਚੜ੍ਹਦੀ ਕਲਾ ਦੀ ਗੱਲ ਹੁੰਦੀ ਹੈ ਸੋ ਮੈਂ ਅੱਜ ਬਹੁਤ ਹੋਰ ਕੋਈ ਗੱਲ ਨਹੀਂ ਕਰਨਾ ਚਾਹੁੰਦਾ ਹਾਲਾਂਕਿ ਅਰਜਨ ਹੁਣੇ ਮਿਲੇ ਹੈ ਬਹੁਤ ਸਾਰੇ ਹੋਰ ਸਵਾਲ ਨੇ ਜਿਹੜੇ ਕਦੇ ਫੇਰ ਬੈਠਾਂਗੇ ਬਾਈ ਫੇਰ ਗੱਲਾਂ ਕਰਾਂਗੇ ਤੁਹਾਡੇ ਨਾਲ ਪਰ ਅੱਜ ਇਸ ਮੌਕੇ ਦੇ ਉੱਤੇ ਆਖਰ ਦੇ ਵਿੱਚ ਇਸ ਕਿਸਾਨ ਦੀ ਤਰਾਸ ਦੀ ਨੂੰ ਮੈਂ ਚਾਹੁੰਦਾ ਕਿ ਤੁਸੀਂ ਜ਼ਰੂਰ ਐਕਸਪਲੇਨ ਕਰੋ ਬਹੁਤ ਸਾਰੇ ਲੋਕ ਇੱਥੇ ਫੋਟੋਆਂ ਕਰਾਉਣ ਆਏ ਰੀਲਾਂ ਬਣਾਉਣ ਆਏ ਜਦੋਂ ਪਾਣੀ ਚੜਿਆ ਸੀਗਾ ਠੀਕ ਹੈ ਉਹਨਾਂ ਦੀ ਮਰਜ਼ੀ ਹੈ ਪਰ ਜਿਹੜੇ ਦੂਰ ਬੈਠੇ ਹੈ ਜਿਨ੍ਹਾਂ ਨੂੰ ਇਹ ਸਮਝ ਨਹੀਂ ਹੈ ਦਰਦ ਨਹੀਂ ਸਮ ਪਤਾ ਕਿ ਜਦੋਂ ਝੋਨਾ ਮਰ ਜੂਗਾ ਤਾਂ ਉਹਦੇ ਨਾਲ ਕੀ ਬਿੱਤੂ ਜਾਂ ਪਸ਼ੂ ਮਰ ਗਿਆ ਤਾਂ ਕੀ ਬਿੱਤੂ ਕ੍ਰਾਈਸਿਸ ਫੈਸਟੀਵਲ ਕ੍ਰਾਈਸਿਸ ਫੈਸਟੀਵਲ ਵਾਂਗੂ ਲੱਗਣ ਲੱਗ ਗਿਆ ਕਿ ਜਿੱਥੇ ਜ਼ਿਆਦਾ ਪਾਣੀ ਆ ਉਧਰ ਨੂੰ ਲੋਕ ਜਾ ਰਹੇ ਹੂੰ ਪਰ ਲੋੜ ਤਾਂ ਜਿੱਥੇ ਪਾਣੀ ਉੱਤਰਿਆ ਉੱਤਰਿਆ ਉੱਥੇ ਪ੍ਰੋਬਲਮ ਦਾ ਪਤਾ ਹੀ ਉੱਥੇ ਲੱਗਣਾ ਉੱਥੇ ਲੱਗਣਾ ਹੂੰ ਮਤਲਬ ਜਿੱਥੇ ਪਾਣੀ ਚੜਿਆ ਉੱਥੋਂ ਤਾਂ ਲੋਕਾਂ ਨੇ ਆਪਦੇ ਜਾਨਵਰ ਵੀ ਡੈਮ ਤੇ ਲੈ ਗਏ ਬੰਨਾਂ ਤੇ ਲੈ ਗਏ ਉੱਚੀਆਂ ਥਾਵਾਂ ਤੇ ਲੈ ਗਏ ਮੈਂ ਇਹ ਵੀ ਦੇਖ ਰਿਹਾ ਸੀ ਕੱਲ ਅਸੀਂ ਪਿੰਡਾਂ ਜਦੋਂ ਗਏ ਤੇ ਕੱਚੇ ਘਰਾਂ ਵਾਲੇ ਜਦੋਂ ਬਾਲਿਆਂ ਦੀਆਂ ਛੱਤਾਂ ਤੁਸੀਂ ਗੀਤ ਵੀ ਆਪਦੀ ਐਲਬਮ ਚ ਉਦਾਸੀ ਸਾਹਿਬ ਦਾ ਉਹ ਕੀਤਾ ਕਿ ਮਾਂ ਪੱਕੇ ਘਰ ਵਾਲਾ ਵਰ ਟੋਲੀ ਹਨਾ ਇਹ ਸੰਜੀਦਗੀ ਦੀ ਲੋੜ ਹੈ ਮੈਨੂੰ ਲੱਗਦਾ ਉਹ ਬਾਈ ਜੀ ਆਪਾਂ ਜਿੰਨੇ ਖੜੇ ਆ ਸਾਰਿਆਂ ਨੇ ਮਿੱਟੀ ਪਾਈ ਆ ਪਸੂਆਂ ਵਾਲਿਆਂ ਕੋਠਿਆਂ ਤੇ ਸਭ ਦੀ ਕਿਤੇ ਨਾ ਕਿਤੇ ਆਪਾਂ ਬਾਲਟੀਆਂ ਰੱਖੀਆਂ ਕੋਈ ਘਰ ਨੀਵੇਂ ਆ ਕੋਈ ਉੱਚੇ ਆਪਾਂ ਸਾਰੇ ਪਿੰਡਾਂ ਤੋਂ ਬਿਲੋਂਗ ਕਰਦੇ ਉਹ ਚੀਜ਼ਾਂ ਆਪਣੇ ਨਾਲ ਰਿਲੇਟ ਹੁੰਦੀਆਂ ਉੱਠੇ ਭਲਾ ਆਪਾਂ ਕਿਤੋਂ ਵੀ ਆ ਪਾਉਣੇ ਭਲਾ ਮਹਿਲੀ ਆ ਪਰ ਉਹ ਗੱਲ ਵੀ ਸਮਝਦੇ ਵੀ ਆ ਫੀਲ ਵੀ ਕਰਦੇ ਆ ਤਾਂ ਉਹ ਗਾਣੇ 'ਚ ਵੀ ਉਹੀ ਆ ਤੇ ਜਿਹੜੀ ਤੁਸੀਂ ਤਰਾਸਦੀ ਦੀ ਗੱਲ ਕਰਦੇ ਹੋਗੇ ਉਹ ਜ਼ਿੰਦਗੀ ਬਹੁਤ ਔਖੀ ਆ ਹੂੰ 10 ਕਰੋੜ ਤੇ 100 ਕਰੋੜ ਸੇਮ ਹੀ ਆ ਪਹਿਲਾਂ 10 ਲੱਖ ਤੋਂ ਇਦਕੁੜੇ ਉਹੀ ਨਹੀਂ ਹੈਗਾ ਉਹ ਜਿਹਨੂੰ ਫੀਲ ਨਹੀਂ ਹੁੰਦਾ ਉਹਦੇ ਤੇ ਤਰਸ ਹੁੰਦਾ ਜਿਹਨੂੰ ਇਹ ਗੱਲਾਂ ਫੀਲ ਹੀ ਨਹੀਂ ਹੁੰਦੀਆਂ ਹੂੰ ਜਿਹਨੂੰ ਇਹ ਗੱਲਾਂ ਖਬਰਾਂ ਹੀ ਲੱਗਦੀਆਂ ਜਿਹਨੂੰ ਇਹ ਗੱਲਾਂ ਰੀਂਲਾ ਹੀ ਲੰਗਦੀ ਜਮੀਨ ਚੋਂ ਪਾਣੀ ਕੋਈ ਬਟਨ ਤਾਂ ਹੈ ਨਹੀਂਗਾ ਵੀ ਨਿਕਲ ਜੂਗਾ ਇੱਕੋ ਦਾਮ ਜਾਂ ਜੋ ਸੈਡੀਮੈਂਟੇਸ਼ਨ ਤੁਹਾਨੂੰ ਵੀ ਪਤਾ ਆਪਾਂ ਗਲਾਸ ਚ ਮਿੱਟੀ ਪਾ ਦਿੰਦੇ ਆ ਉਹਦੇ ਥੱਲੇ ਮਿੱਟੀ ਜੰਮ ਜਾਂਦੀ ਉਹਨੂੰ ਸੈਡੀਮੈਂਟੇਸ਼ਨ ਕਹਿੰਦੇ ਜਦੋਂ ਫਲੱਡ ਹੈ ਲੰਘ ਜਾਂਦਾ ਇਹੀ ਐਗਰੀਕਲਚਰ ਲੈਂਡ ਦਾ ਇਹਦੇ ਚ ਤਾਂ ਜਿੰਨਾ ਮਿਨਰਲ ਆ ਉਹਦੇ ਉੱਤੇ ਸਾਰੀ ਸੈਡੀਮੈਂਟੇਸ਼ਨ ਹੋ ਜਾਣੀ ਉਹ ਬਿਨਾ ਪੱਤੇ ਤੋਂ ਜ਼ਮੀਨ ਦਵਾਰੇ ਬਾਣ ਫਸਲ ਵਾਸਤੇ ਪਾਣੀ ਨਹੀਂ ਸਕਦਾ ਉਹ ਜਿੰਨੀ ਹੁਣ એનર્ਜੀ ਲੱਗਣੀ ਗਈ ਇਹ ਤਾਂ ਕੁਝ ਵੀ ਨਹੀਂ ਇਹ ਤਾਂ ਹਜੇ ਇੱਕ ਤੁਸੀਂ ਕਹਿ ਲਓ ਵੀ ਗੱਲ ਪਹਚਾਈ ਜਾ ਰਹੀ ਆ ਵੀ ਫਲੱਡ ਆ ਗਿਆ ਇਹਦੇ ਜਿਹੜੀਆਂ ਬਾਅਦ ਚੋ ਸਿੰਪਟਮ ਆਪਾਂ ਦੇਖਣੇ ਹੈਗੇ ਜਿਹੜੇ ਚੱਲ ਪਸ਼ੂਆਂ ਚ ਵੀ ਦੇਖੀ ਜਾਂਦੇ ਆ ਡੀ ਐਨ ਏ ਟੈਂਪਾਣੀ ਚ ਰਹਿ ਕੇ ਉਹਦੇ ਬਾਰੇ ਅਪੀਲ ਤੁਸੀਂ ਵੀ ਕਰੋ ਸਾਰੇ ਕਰਦੇ ਆਂ ਵੀ ਉਹਦੇ ਲਈ ਆਪਾਂ ਇਕੱਠੇ ਹੋਈਏ ਸਰ ਪਰ ਕੀ ਜਿਹੜੀ ਗੁਰਬਤ ਹੈ ਜਿਹੜੀ ਜਿਹੜੀ ਉਹ ਤਰਾਸਤੀ ਹੈ ਜਿਹੜੀ ਅਸੀਂ ਦੇਖ ਰਹੇ ਹਾਂ ਹੁਣ ਜਾ ਕੇ ਛੱਤਾਂ ਚੁੰਦੀਆਂ ਹੋਈਆਂ ਜਾਂ ਬਾਲਿਆਂ ਵਾਲੀਆਂ ਛੱਤਾਂ ਜਾਂ ਨੀਆਂ ਬਹਿ ਗਈਆਂ ਜਿਨ੍ਹਾਂ ਦੀਆਂ ਉਹ ਸੌਖੇ ਵੀ ਹੋ ਜਾਂਦੇ ਤਾਂ ਮੈਨੂੰ ਲੱਗਦਾ ਜ਼ਹਿਨ ਚੋਂ ਨਹੀਂ ਜਾਂਦੀ ਉਹ ਨਿਕਲਦੀ ਨਹੀਂ ਕਦੇ ਨਹੀਂ ਉਹ ਉਹ ਨਹੀਂ ਜਾ ਸਕਦੀ ਤੇ ਉਹੀ ਜਿਹੜੀ ਪਹਿਲਾਂ ਮੈਂ ਹਿਊਮਨ ਰਿਸੋਰਸ ਦੀ ਗੱਲ ਕਰਦਾ ਸੀ ਉਹਨਾਂ ਨੂੰ ਜਿੰਨਾ ਚਿਰ ਬੋਟਾ ਮੰਨੀ ਜਾਵਾਂਗੇ ਫੇਰ ਤਾਂ ਉਹ ਬਸ ਉੱਥੇ ਗਲੀਆਂ ਨਾਲੀਆਂ ਤੇ ਅਜੀ ਹਾਂ ਜੇ ਹਿਊਮਨ ਰਿਸੋਰਸ ਆਪਾਂ ਮੰਨ ਲਾਂਗੇ ਤੇ ਫੇਰ ਉਸ ਹਾਬ ਦੇ ਮੈਜਰਸ ਲਵਾਂਗੇ ਵੀ ਪੜਾਇਆ ਜਾਵੇ ਜਾਂ ਕੁਝ ਵੀ ਜਿੰਮੇ ਵੀ ਜਿੰਨੇ ਕੋ ਪੜ੍ਹੇ ਹੋਏ ਹੁਣ ਕਿੱਧਰ ਯੂਜ਼ ਕਰੀਏ ਐਨੀ ਗੱਲ ਪਰ ਕੀ ਕੁਆਲਿਟੀ ਕ੍ਰਾਈਸਿਸ ਵੀ ਮੰਨਦੇ ਹੋ ਤੁਸੀਂ ਬਰਾਬਰ ਤਾਂ ਉਹ ਤਾਂ ਹੈਗਾ ਹੀ ਹੈ ਜੀ ਹੈਗਾ ਹੀ ਹੈ ਉਹ ਤਾਂ ਐਨੇ ਅਭੀ ਇੱਕ ਇੰਗਲਿਸ਼ ਮੀਡੀਅਮ ਸਕੂਲ ਹੈ ਇੱਕ ਪੰਜਾਬੀ ਮੀਡੀਅਮ ਸਕੂਲ ਹੈ ਇੰਗਲਿਸ਼ ਮੀਡੀਅਮ ਸਕੂਲ ਦੇ ਹੀਰੋ ਲੱਗ ਆ ਪੰਜਾਬੀ ਮੀਡੀਅਮ ਦੇ ਹੀਰੋ ਲੱਗ ਉਹ ਆਪਦੇ ਆਪ ਨੂੰ ਲੱਗ ਸਮਝਦੇ ਆ ਪੰਜਾਬੀ ਵਾਲੇ ਆਪਦੇ ਆਪ ਨੂੰ ਲੱਗ ਸਕਦੇ ਉਹ ਵੀ ਡਵੈਲਪਮੈਂਟ ਹੋਈ ਜਾਂਦੀ ਹੈ ਉਹਨਾਂ ਨੂੰ ਲੱਗਦਾ ਜੇ ਲਿਫਟ ਚ ਵੀ ਚੜਦੇ ਆ ਵੀ ਅਸੀਂ ਕੋਈ ਜ਼ਿਆਦਾ ਨਹੀਂ ਤੇ ਇਹ ਕੁਛ ਘੱਟ ਪਹਿਲਾਂ ਇਹ ਸਾਰਾ ਕੋਈ ਕਲੀਅਰ ਕਰਕੇ ਫੇਰ ਕੰਮ ਜੇ ਕੋਈ ਲੀਡਰ ਵੀ ਚੰਗਾ ਹੋਊਗਾ ਉਹ ਵੀ ਕੰਮ ਹਿਊਮਨ ਰਿਸੋਰਸ ਤੇ ਕਰਨਾ ਪੈਣਾ ਆਪਾਂ ਨੂੰ ਪਰ ਕਾਮਯਾਬੀ ਇਹਨੂੰ ਦੇਖਣ ਦੀ ਤਸਵੀਰ ਬਦਲ ਦਿੰਦੀ ਹੈ ਜੇ ਤੁਸੀਂ ਅੱਜ ਕਾਮਯਾਬ ਹੋਏ ਹੋ ਤਾਂ ਜਿਸ ਆਏ ਨਾਲ ਤੁਸੀਂ ਅੱਜ ਦੇਖ ਰਹੇ ਹੋ ਨਹੀਂ ਕਾਮਯਾਬ ਸ਼ਾਇਦ ਲੋਕ ਕਿਸੇ ਹੋਰ ਵਿੱਚ ਲੈਣ ਉਹ ਆਡੀਅנס ਵਧੀ ਹੈ ਸਾਡੀ ਪਹਿਲਾਂ ਯੂਨੀਵਰਸਿਟੀ ਗਾਉਂਦੇ ਹੁੰਦੇ ਸੀਗੇ ਫੇਰ ਟੀਮ ਬਣ ਗਈ ਟੀਮ ਚ ਗਾਉਂਦੇ ਸੀ ਹੁਣ ਇਹ ਸਾਰੇ ਜਿੰਨੇ ਸੁਣਦੇ ਇਹ ਸਾਰੀ ਟੀਮ ਹੀ ਹੈ ਸਾਡੀ ਤੇ ਸਕਸੈਸ ਮੈਨੂੰ ਸਮਝ ਨਹੀਂ ਪਤਾ ਸ਼ਾਇਦ ਜੇ ਇਹੀ ਹੁੰਦੀ ਹੈ ਪਰ ਚੇਂਜ ਤਾਂ ਸਾਡੇ ਚ ਕੋਈ ਨਹੀਂ ਆਇਆ ਆਡੀਅנס ਜਰੂਰ ਵਧੀ ਹੈ ਉਹ ਵੀ ਐਂ ਕਹੇ ਮੈਸੇਜ ਵੀ ਐਂ ਆਉਂਦਾ ਵੀ ਯਾਰ ਬਾਈ ਹੁਣ ਇੱਥੇ ਹੀ ਲਿਖਦੀ ਕੀ ਥਾਟਸ 'ਚ ਤਬਦੀਲੀ ਹੁੰਦੀ ਹੈ ਜਦੋਂ ਵਕਤ ਬਦਲ ਜਾਂਦਾ ਹੈ ਜੇ ਬੰਦਾ ਉਹਨਾਂ ਹਾਲਾਤਾਂ 'ਚ ਬੈਠਾ ਜਦੋਂ ਲਿਖਦਾ ਸੋਚ ਰਿਹਾ ਹੈ ਤਾਂ ਜੇ ਮਹਾਲੀ ਦੇ ਫਲੈਟ 'ਚ ਬੈਠ ਕੇ ਜਦੋਂ ਬੰਦਾ ਲਿਖੂਗਾ ਤਾਂ ਉਹਦੇ ਥਾਟਸ 'ਚ ਤਬਦੀਲੀ ਵੀ ਆਉਂਦੀ ਹੈ ਨਹੀਂ ਇਹ ਤਾਂ ਤੁਸੀਂ ਦੱਸ ਸਕਦੇ ਹੋ ਜੇ ਤਾਂ ਆਈ ਹੈ ਮਾੜੀ-ਮੂਟੀ ਨਹੀਂ ਮੈਂ ਮੈਂ ਇਹ ਨਹੀਂ ਕਹਿ ਰਿਹਾ ਤੁਹਾਡੇ ਚਾਹੀਏ ਮੈਂ ਜਾਨਣਾ ਚਾਹ ਰਿਹਾ ਕਿ ਜਦੋਂ ਬੰਦਾ ਜ਼ਾਹਿਰ ਜੀ ਗੱਲ ਹੈ ਤੁਸੀਂ ਇੱਥੇ ਤਾਂ ਖੜੇ ਹੋ ਕਿ ਜੇ ਅੱਜ ਉਹੀ ਅਰਜਨ ਹੈ ਤੇ ਉਹੀ ਸੋਚਦਾ ਪਰ ਮੈਂ ਓਵਰਆਲ ਇੱਕ ਮਨੁੱਖ ਦੇ ਲਿਹਾਜ਼ ਤੋਂ ਗੱਲ ਕਰ ਰਿਹਾ ਥੋਡੀ ਇੰਡੀਵਿਜੂਅਲ ਗੱਲ ਨਹੀਂ ਕਰ ਰਿਹਾ ਕਿ ਬੰਦੇ ਦੇ ਸੋਚਣ ਦਾ ਨਜ਼ਰੀਆ ਵੀ ਬਦਲਦਾ ਇਸ ਤਰੀਕੇ ਨਾਲ ਬਦਲ ਜਾਂਦਾ ਹੁਣ ਜੀ ਜੇ ਮਤਲਬ ਕਿ ਨਿਸ਼ਾਨੇ ਛੋਟੇ ਹੈਗੇ ਏਮ ਆਪਾਂ ਨਹੀਂ ਉਹੀ ਗੱਲ ਜਿਹੜੀ ਸਕਾਈਜ਼ ਦਾ ਲਿਮਟ ਜਦੋਂ ਛੋਟੇ ਹੈਗੇ ਨਿਸ਼ਾਨੇ ਫਿਰ ਤਾਂ ਬਦਲ ਜਾਂਦੇ ਹੋਣੇ ਜੀ ਆਪਾਂ ਵੀ ਮੈਂ ਜਦੋਂ ਜੇ ਸਕਸੈਸ ਆਪਾਂ ਬਦਲੇ ਲੈਣ ਨੂੰ ਹੀ ਲੈਣੀ ਹੈਗੀ ਫਿਰ ਤਾਂ ਨਿਸ਼ਾਨੇ ਛੋਟੇ ਬੰਦਾ ਵੀ ਬਦਲ ਜਾਂਦਾ ਹੁਣ ਜੇ ਸਕਸੈਸ ਆਪਾਂ ਮaaf ਕਰਨ ਨੂੰ ਲੈਣੀ ਆ ਵੀ ਮੈਂ ਯਾਰ ਇਹ ਚੀਜ਼ਾਂ ਭਲਾ ਦੇਣੀਆਂ ਜੀ ਮੇਰੇ ਨਾਲ ਕਿਸੇ ਨੇ ਕੋਈ ਕੀਤਾ ਵੀ ਆ ਜਾਂ ਕੋਈ ਕਿਤੇ ਡਿਫਰੈਂਸ ਵੀ ਆ ਕਿਸੇ ਚੀਜ਼ ਦੇ ਫਿਰ ਤਾਂ ਨਹੀਂ ਮੇਰੇ ਖਿਆਲ ਚ ਬੰਦਾ ਚੇਂਜ ਹੁੰਦਾ ਜੇ ਆਪਾਂ ਚੇਂਜ ਹੀ ਐ ਕਰਨਾਗਾ ਵੀ 네ਗੇਟਿਵਿਟੀ ਚ ਫਿਰ ਸ਼ਾਇਦ ਜਿਉ ਤੁਸੀਂ ਕਹਿੰਦੇ ਹੋ ਹੋ ਸਕਦਾ ਹੁਣ ਕਿਵੇਂ ਖੜੀਏ ਬਾਈ ਕੀ ਤੁਹਾਡਾ ਆਬਜ਼ਰਵੇਸ਼ਨ ਕੀ ਹੈ ਕਿਵੇਂ ਲੋਕ ਇਹਨੂੰ ਅਪਰੋਚ ਕਰਨ ਲੱਖਾਂ ਲੋਕਾਂ ਦੇ ਮੈਸੇਜ ਨੇ ਜੇ ਮੈਨੂੰ ਇੰਨੇ ਮੈਸੇਜ ਆ ਤਾਂ ਤੁਹਾਨੂੰ ਸਾਰਿਆਂ ਨੂੰ ਸਾਰੀ ਇੰਡਸਟਰੀ ਚ ਕਿੰਨੇ ਹੋਣਗੇ ਬਟ ਰਾਈਟ ਵੇ ਨਾਲ ਕੀ ਅਪਰੋਚ ਕਰੀਏ ਇਸ ਪੋਸਟ ਕੈਲਾਮਿਟੀ ਅਪਰੋਚ ਕੀ ਹੋਵੇ ਬਾਈ ਜਿਹੜੇ ਉਹ ਅਮਰਪੁਰ ਅਮਰਪੁਰ ਉਹਨਾਂ ਨੇ ਸਾਰਾ ਅਮਰਪੁਰ ਬਾਈ ਉਹਨਾਂ ਨਾਲ ਅਸੀਂ ਸਲਾਹ ਕੀਤੀ ਸੀ ਜੀ ਅਸੀਂ ਕੋਸ਼ਿਸ਼ ਕਰਨਾ ਚਾਹੁੰਦੇ ਹਾਂ ਪਹਿਲਾਂ ਤਾਂ ਉਹਨਾਂ ਕਿਹਾ ਕਿ ਜਦੋਂ ਇਹ ਪਾਣੀ ਉਤਰਨਾ ਤਾਂ ਸਭ ਤੋਂ ਪਹਿਲਾਂ ਬਿਮਾਰੀਆਂ ਫੈਲਣ ਦਾ ਹਾਂ ਤਾਂ ਸਾਡੀ ਟੀਮ ਪਹਿਲਾਂ ਤਾਂ ਉਹ ਉਹਦੇ ਵੀ ਕੰਮ ਕਰ ਰਹੀ ਆ ਅਸੀਂ ਉਹ ਸਪਰੇਅਰ ਪੰਪ ਉਦਾਂ ਦੇ ਬਣਵਾ ਰਹੇ ਆ ਕੋਈ ਕੈਮੀਕਲ ਦਾ ਛੜਕਾਉ ਉਹਦੇ ਤੇ ਲੋਕਾਂ ਲਈ ਜਾਂ ਸਾਡੇ ਮਿੱਤਰਾਂ ਲਈ ਸਾਰਿਆਂ ਦੇ ਫੋਨ ਆਇਆ ਤਾਂ ਅਸੀਂ ਕਿਹਾ ਕਿ ਆਪਾਂ ਇਹਨਾਂ ਦੇ ਟੀਵੀ ਫ੍ਰਿਜ ਬੈੱਡ ਨਹੀਂ ਪੂਰੇ ਕਰ ਸਕਦੇ ਹੂੰ ਸਾਨੂੰ ਇਹਨਾਂ ਦੇ ਰਿਸੋਰਸਸ ਅੱਗੇ ਕਿਵੇਂ ਡਿਵੈਲਪ ਹੋਣ ਸੋਹਣੀ ਗੱਲ ਹੈ ਕਿ ਆਪਾਂ ਮੱਜਾਂ ਦਾ ਕਰੀਏ ਗਾਵਾਂ ਦਾ ਕਰੀਏ ਇਹਨਾਂ ਲਈ ਕਣਕ ਦੇ ਬੀਜਾਂ ਦਾ ਕਰੀਏ ਇਹਨਾਂ ਦੀਆਂ ਪੈੜੀਆਂ ਦਾ ਕਰੀਏ ਆਪਣੇ ਡਾਇਰੈਕਟਰ ਭੇਜੀਏ ਡੀਜ਼ਲ ਦਾ ਕਰੀਏ ਆਪਾਂ ਸਮਾਨ ਨਹੀਂ ਪੂਰਾ ਕਰ ਸਕਦੇ ਤਾਂ ਉਸ ਉਸ ਵੇਚ ਜਾ ਕੇ ਆਪਾਂ ਨੂੰ ਇਹਦੇ ਤੇ ਕੰਮ ਕਰਨਾ ਪਵੇਗਾ ਤੇ ਇੱਕ ਬਹੁਤ ਜ਼ਰੂਰੀ ਗੱਲ ਹੈ 10 ਦਿਨ ਬਾਅਦ ਅਸੀਂ ਇਹਨੂੰ ਭੁੱਲੀਏ ਹਾਂ ਇਹੀ ਮੈਂ ਕਹਿਣ ਲੱਗਿਆ ਸੀਗਾ ਕਿ ਇਹਨੂੰ ਸਮਾਂ ਮੈਨੂੰ ਅਮਰਪ੍ਰੀਤ ਹੁਣਾ ਨੇ ਦੱਸਿਆ 18 ਦੇ ਜਦੋਂ ਹੜਾ ਆਏ ਉਦੋਂ ਉਹਨਾਂ ਨੇ ਕਿਹਾ ਕਿ ਸਾਨੂੰ 1 ਸਾਲ ਅਸੀਂ ਕੰਮ ਕਰਦੇ ਰਹੀ ਹੈਬਡਾ ਇੱਕ ਸਾਲ ਲੱਗਿਆ ਸਾਨੂੰ ਲੋਕਾਂ ਦੇ ਨਾਲ ਖੜਨ ਤੇ ਜਿਵੇਂ ਤੁਸੀਂ ਕਹਿ ਰਹੇ ਸੀ ਜ਼ਮੀਨ ਤੇ ਤਾਂ ਜੇ ਅਗਲੀ ਫਸਲ ਲੈਣੀ ਬੱਤਰ ਹੀ ਨਹੀਂ ਆਉਣਾ ਨਹੀਂ 2 ਮਹੀਨੇ ਬੱਤਰ ਨਹੀਂ ਆ ਸਕਦੀ ਜੇ ਉਹਦੇ ਚ 20 ਸੈੱਟ ਤਾਂ ਉਹਨੇ ਸੜ ਜਾਣਾ ਤਾਂ ਇਹ ਕ੍ਰਾਈਸਿਸ ਹੈ ਪਰ ਬਹੁਤ ਧੰਨਵਾਦ ਬਾਈ ਤੁਸੀਂ ਇੱਥੇ ਆਏ ਹੋ ਤੁਸੀਂ ਆਪਦੇ ਲੋਕਾਂ ਚ ਖੜੇ ਹੋ ਔਰ ਇਹੀ ਸਕਸੈਸ ਮੈਨ ਲੱਗਦਾ ਇਹੀ ਹੁੰਦੀ ਹੈ ਕਿ ਜਦੋਂ ਬੰਦਾ ਆਪਦਿਆਂ ਚ ਆ ਪਾ ਕੇ ਖੜ ਜਾਂਦਾ ਹਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਰੈਗੂਲਰ ਬੇਸਿਸ ਤੇ ਆਈਏ ਤੇ ਸਾਡੀ ਇੰਡਸਟਰੀ ਇੰਨੀ ਸੋਹਣੀ ਇੰਡਸਟਰੀ ਸਾਡੇ ਸਾਰੇ ਭਰਾ ਨੇ ਕਿ ਉਹ ਵੀ ਰੈਗੂਲਰ ਰੱਖਣ ਇਹਨੂੰ ਇੱਕ ਸਾਲ ਅਸੀਂ ਇਹਨੂੰ ਜੇ ਰੈਗੂਲਰ ਰੱਖ ਗਏ ਮਤਲਬ ਅਵੇਅਰਨੈਸ ਹੁੰਦੀ ਹੈ ਆਰਟਿਸਟ ਦੇ ਆਉਣ ਨਾਲ ਮਤਲਬ ਇਹ ਨਹੀਂ ਕਿ ਉਹਨੇ ਪੈਸੇ ਦੇ ਦਿੱਤੇ ਉਹ ਵੀ ਬਹੁਤ ਵੱਡੀ ਗੱਲ ਉਹ ਆਰਟਿਸਟ ਆਇਆ ਉਹਦਾ ਇੰਸਟਾਗ੍ਰam 10 ਮਿਲੀਅਨ ਆ ਉਹ 10 ਮਿਲੀਅਨ ਬੰਦੇ ਤੱਕ ਜਦੋਂ ਗੱਲ ਗਈ ਉਹ ਅਵੇਅਰਨੈਸ ਚਣਕ ਲੱਗਦੀ ਹੈ ਲੋਕ ਉੱਠਦੇ ਆ ਫਿਰ ਉਹ ਜਿਹਨੂੰ ਸੁਣਦੇ ਆ ਜੇ ਉਹ ਬੰਦਾ ਡੋਨੇਸ਼ਨ ਕਰ ਰਿਹਾ ਤਾਂ ਉਹ ਤਾਂ ਸੁਣਨ ਵਾਲਾ ਕਰੂਗਾ ਪਾਵੇਂ ਵੇਖਾ ਵੇਖੀ ਹੋਈ ਜਾਵੇ ਹੋ ਤਾਂ ਰਿਹਾ ਨਾ ਕੰਮ ਕਈ ਵਾਰ ਉਹ ਥਾਟ ਨਹੀਂ ਆਉਂਦਾ ਆ ਉਹ ਕਿਸੇ ਨੂੰ ਦੇਖ ਕੇ ਥਾਟ ਆ ਜਾਂਦਾ ਤਾਂ ਇਹ ਬਿਲਕੁਲ ਠੀਕ ਹੈ ਜਦੋਂ 18 ਦੇ ਹੜ ਆਏ ਸੀ ਮੈਂ ਵੀ ਬਤੌਰ ਜਰਨਲਿਸਟ ਮੇਰੇ ਵਾਸਤੇ ਅਸੀਂ ਸਿਰਫ ਉਹ ਦਿਖਾਇਆ ਕਿ ਪਾਣੀ ਹੈ ਲੋਕਾਂ ਨੂੰ ਰਾਸ਼ਨ ਚਾਹੀਦਾ ਹੈ ਪਹੁੰਚਦਾ ਹੋ ਰਿਹਾ ਹੈ ਹੈਲੀਕਾਪਟਰ ਬੋਟਸ ਉਹ ਮੈਂ ਤੁਹਾਨੂੰ ਜਿਵੇਂ ਕਹਿ ਰਿਹਾ ਸੀ ਕਿ ਉਹ ਇੱਕ ਇੱਕ ਫੈਸੀਨੇਟ ਕਰਦਾ ਇੰਨਾ ਇੰਨਾ ਪਾਣੀ ਲੋਕ ਆਉਂਦੇ ਆ ਪਰ ਅਸਲ ਲੜਾਈ ਬਾਹਰ ਚ ਹੈ ਹੁਣ ਜਿਵੇਂ ਹੁਣ ਇੱਥੇ ਬੈਠੇ ਆ ਅਸੀਂ ਆਪਸ ਵਿੱਚ ਗੱਲ ਕਰਦੇ ਸੀ ਕਿ ਸਾਡਾ ਤਾਂ ਆਦਰਾਈ ਗੁਰਗੋਬ ਸਿੰਘ ਮਹਾਰਾਜ ਆ ਹੂੰ ਤੇ ਫਿਰ ਉਹ ਕ੍ਰਾਈਸਿਸ ਚੋਂ ਲੰਘਣਾ ਉਹ ਤਾਂ ਮਤਲਬ ਜਦੋਂ ਆਪਾਂ ਉਹਨਾਂ ਬਾਰੇ ਸਾਰਾ ਪੜਿਆ ਤਾਂ ਤਾਂ ਹੈ ਹੀ ਇਹ ਵੀ ਕ੍ਰਾਈਸਿਸ ਹੀ ਰਿਹਾ ਤੇ ਉਹਦੇ ਚੋਂ ਨਿਕਲਦੇ ਰਹਿਣਾ ਬਿਲਕੁਲ ਉਹੀ ਪੰਜਾਬ ਨਾਲ ਮਤਲਬ ਹੜ੍ਹ ਤਾਂ 23 ਚ ਆਏ ਸੀ ਪਰ ਆ ਪਿੱਛੇ ਹੀ ਬਾਰਡਰਾਂ ਤੇ ਫੌਜਾਂ ਤਾਂ 6 ਮਹੀਨੇ ਪਹਿਲਾਂ ਹੀ ਸੀ ਕ੍ਰਾਈਸਿਸ ਤਾਂ 6 ਮਹੀਨੇ ਵੀ ਜਾਣ ਨਹੀਂ ਛੱਡਾ ਜਾਂਦਾ ਨਹੀਂ ਹਾਂ ਬਾਰ-ਬਾਰ ਆਉਂਦਾ ਬਾਈ ਆਖਰੀ ਸਵਾਲ ਹੈ ਮੈਂ ਬਹੁਤ ਜਾਣੇ ਨੂੰ ਹੁਣੇ ਪੁੱਛਦਾ ਹੁੰਨਾ ਮੈਨੂੰ ਕੁਛ ਨਾ ਕੁਛ ਨਵਾਂ ਲੱਭ ਜਾਂਦਾ ਥੋੜੇ ਲਈ ਪੰਜਾਬ ਕੀ ਹੈ ਡਿਸਕ੍ਰਾਈਬ ਕਿਵੇਂ ਕਰਦੇ ਹੋ ਬਰੀਥਿੰਗ ਸਿਸਟਮ ਪਹਿਲੀ ਗੱਲ ਪੰਜਾਬ ਪੰਜਾਬੀ ਇਹ ਤੋਂ ਬਾਹਰ ਨਹੀਂ ਕੋਈ ਸੋਚਿਆ ਜਾ ਸਕਦਾ ਸਾਡੇ ਲਈ ਤੇ ਜਦੋਂ ਵੀ ਸੁਪਨਾ ਆਉਂਦਾ ਉਹ ਵੀ ਪੰਜਾਬ ਦਾ ਹੀ ਆਉਂਦਾ ਪਿੰਡ ਦਾ ਹੀ ਆਉਂਦਾ ਤੇ ਘੁੰਮੀ ਕਿਤੇ ਮਰਜੀ ਜਾਈਏ ਤੇ ਹੱਸਦੇ ਵੀ ਪੰਜਾਬੀ ਚ ਹੀ ਲਿਖਦੇ ਗਾ ਉਹਨੇ ਵੀ ਪੰਜਾਬੀ ਚ ਗੱਲ ਤਾਂ ਆਪਾਂ ਕਰੀ ਗਈ ਜਾਨੇ ਜੀ ਪੰਜਾਬ ਤੇ ਪੰਜਾਬੀ ਕਰਕੇ ਹੀ ਸ਼ਾਇਦ ਅਸੀਂ ਸ਼ਾਇਦ ਮੈਂ ਲਿਖਦਾ ਜਾਂ ਗਉਣਾ ਤੇ ਉਨੀ ਹੀ ਜਿਹੜਾ ਜਜ਼ਬਾਤ ਆ ਤੁਹਾਡੇ ਚ ਵੀ ਹੈ ਤਾਂ ਹੀ ਆਪਾਂ ਅੱਜ ਖੜੇ ਆ ਸਾਰੇ ਜਣੇ ਇਕੱਠੇ ਹੋਏ ਤੇ ਪਰ ਵੀ ਬਿਆਨ ਨਹੀਂ ਮ ਕਰ ਸਕਦਾ ਵੀ ਮੈਂ ਕਿੰਨਾ ਚਾਹੁੰਨਾ ਜਾਂ ਕੀ ਮੇਰੇ ਦਿਲ ਚ ਧੰਨਵਾਦ ਬਾਈ ਬਹੁਤ ਧੰਨਵਾਦ ਅਰਜੰਟੇ ਲੋਹ ਹੋਣੇ